ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਬੱਧਨੀ ਕਲਾਂ ਦੇ ਵਿੱਚ। ਬੱਧਨੀ ਕਲਾਂ ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਆ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ ਤੇ ਸੁਖਵੀਰ ਬਾਈ ਦੇ ਇਸ ਟਾਈਮ ਮੈਂ ਕੋਲ ਆ। ਜਾਨਵਰ ਮਿੱਤਰੋ ਚਾਰ ਪੰਜ ਦਿਖਾ ਦੇਣੀਆਂ, ਜਿਨ੍ਹਾਂ ਭਰਾਵਾਂ ਨੇ ਘੱਟ ਪੈਸਿਆਂ ਦੇ ਵਿੱਚ ਥੋੜੇ ਭਾਅ ਦੇ ਵਿੱਚ ਗਾਵਾਂ ਲੈਣੀਆਂ ਨਾ, ਉਹ ਦੋ ਗਾਵਾਂ ਤਾਂ ਤੁਹਾਡੇ ਪੂਰੇ ਭਾਅ ਦੀਆਂ ਹੋਣਗੀਆਂ ਤੇ ਇੱਕ ਤੁਹਾਨੂੰ ਮਿੱਤਰੋ ਦੁੱਧ ਚੰਗਾ ਦਿੰਦੀ, ਚੰਗੇ ਮੰਨ ਲਓ ਬਾਡੀ ਬਣਤਰ ਅੰਗਾ ਪੈਰਾਂ ਦੀ ਵਹਿੜ ਚੰਗੀ ਆ, ਪਰ ਸਿੰਗ ਹੀ ਸਿੰਗ ਆ ਇਕੱਲੇ, ਉਹ ਤੁਹਾਨੂੰ ਸੀਲ ਠੰਡੀ ਆ, ਚੰਗਾ ਮਈਆਂ ਵਰਗਾ ਦੁੱਧ, ਚੰਗੀ ਫੈਂਟ ਆਉਂਦੀ ਆ। ਤਿੰਨ ਕੁ ਵਾਰੂ ਐਂਡ ਤੇ ਵਿਖਾ ਦੇਣੀਆਂ ਕੱਟੀਆਂ। ਆਜੋ ਕਰਦੇ ਗੱਲਬਾਤ ਬਾਈ ਦੇ ਨਾਲ, ਕੀ ਜਾਣਕਾਰੀ ਆ, ਕੀ ਡਿਟੇਲ ਆ। ਸੁਖਵੀਰ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ।
ਸਿਹਤਾਂ ਤੇ ਪਰਿਵਾਰ?
ਹਾਂਜੀ ਵੀਰੇ ਵਧੀਆ।
ਅੱਛਾ ਸੁਖਵੀਰ ਬਾਈ, ਅੱਜ ਜਾਨਵਰ ਕਿੰਨੇ ਆ?
ਪੰਜ ਆ ਵੀਰੇ, ਤਿੰਨ ਗਾਈਆਂ ਦੋ ਕੱਟੀਆਂ।
ਪੰਜ। ਠੀਕ ਹੈ ਵੀਰੇ। ਆ ਸਿੰਗਾਂ ਵਾਲੀ ਵੈੜ ਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਅੱਜ ਤੀਜਾ ਦਿਨ ਆ ਸੂਈ ਨੂੰ, ਬੋਲਾ ਹੋਊਗਾ ਨੌ ਦਸ ਕਿਲੋ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਠੀਕ ਆ, ਆਪਾਂ ਅੱਠ ਹੀ ਕਵਾਂਗੇ, ਹੋਊ ਨੌ ਦਸ ਕਿਲੋ ਹੀ।
ਠੀਕ ਹੈ ਵੀਰੇ। ਠੀਕ ਹੈ। ਚੋਣ ਚਾਣ ਵੀਰੇ?
ਚੋਣ ਪੂਰੀ ਠੰਡੀ ਆ ਵੀਰੇ, ਨਿਆਣਾ ਪਾਲਾ ਭਲੇ ਨਾ ਪਾਲਾ।
ਠੀਕ ਹੈ ਬਾਈ। ਬੱਚਾ ਮਗਰ ਕੇ ਬੱਚੀ ਬਾਈ?
ਬੱਛਾ ਵੀਰੇ, ਬੱਛਾ।
ਠੀਕ ਹੈ। ਤੇ ਠੰਡੀ ਸੀਲ ਚੋਣ ਚਾਣ?
ਹਾਂਜੀ ਵੀਰੇ।
ਠੀਕ ਹੈ ਬਾਈ। ਇਹਦਾ ਰੇਟ ਵੀਰੇ?
ਰੇਟ ਵੀਰੇ ਚਾਲੀ ਕਰਾ ਲਾ, ਬਿਆਲੀ ਕਰਾ ਲਾ, ਅਠੱਤੀ ਹਜ਼ਾਰ ਦੀ ਵੈੜ ਦੇ ਦਿਆਂਗੇ।
ਅਠੱਤੀ ਹਜ਼ਾਰ ਦੀ। ਮਾਨ ਤਾਨ ਕੋਈ ਕਰ ਦੇਗੇ?
ਹਾਂਜੀ ਵੀਰੇ। ਹਾਂ ਵੀਰੇ ਕਰ ਦਿਆਂਗੇ।
ਠੀਕ ਹੈ। ਐ ਬੱਚਾ ਲਵਾ ਕੇ ਧਾਰਾ ਬਣਾ ਲਈ ਨਾਰਮਲ, ਛੱਡ ਸੀਲ ਦਾ ਪਤਾ ਲੱਗ ਜੂ ਬਾਈ।
ਹਾਂ ਵੀਰੇ ਪੂਰੀ ਠੰਡੀ ਆ ਚਵਾਈ। ਦੂਜਾ ਸੂਆ ਵੀਰੇ।
ਦੂਜਾ ਸੂਆ ਹੈ।
ਹਾਂ ਓਰੀਜਨਲ ਆ ਵੀਰੇ, ਕੋਈ ਕਹਿਣ ਦੀ ਗੱਲ ਨਹੀਂ।
ਠੀਕ ਹੈ, ਠੰਡੀ ਠੰਡੀ ਬਹੁਤ ਹੈ ਨਾ ਬਈ ਐਂ।
ਹਾਂਜੀ ਬਾਈ,
ਸੁਖਵੀਰ ਬਾਈ ਘਰੇ ਦੁੱਧ ਪੀਣਾ ਜਿਹਨੇ ਮੱਝ ਮੁੱਝਾਂ ਲੈਣੀ ਉਹਦੇ ਨਾਲੋਂ ਚੰਗੀ ਹੈ ਯਾਰ।
ਉਹਦੇ ਨਾਲੋਂ ਵਧੀਆ ਵੀਰੇ ਇਹ।
ਮਾਰੀਗਾ ਧਾਰਾ ਦੁੱਧ ਟਕਾ ਕੇ।
ਇੱਕ ਮਿੰਟ ਵੀਰੇ ਪਸਮਾ ਦਿਖਾ ਦਿਆਂ ਤੈਨੂੰ, ਇੱਕ ਮਿੰਟ ਚ।
ਅੱਛਾ ਸੁਖਵੀਰ ਬਾਈ, ਬਾਣ ਤਾਣ ਕਰਦਾ ਮੈਂ ਥੋੜਾ ਬਹੁਤਾ ਹੋਰ
ਕੋਈ ਨਹੀਂ ਕਰ ਦਿਆਂਗੇ ਯਾਰ ਵੀਰੇ, ਬਾਹਲਾ
ਐ ਕਰ ਸੈਂਤੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਪਹੁੰਚ ਕਰ ਦੇ। ਹੈਂ ਹੈਂ ਹੈ ਬਾਈ ਸੁਖਵੀਰ ਵੀਰੇ ਮੰਨ ਜਾ ਯਾਰ।
ਧੱਕਾ ਹੋ ਜੂ ਯਾਰ ਥੋੜਾ ਜਿਹਾ। ਅਠੱਤੀ ਚ ਕਰ ਦਿਆਂਗੇ ਵੀਰੇ ਯਾਰ, ਅਠੱਤੀ ਹਜ਼ਾਰ ਚ ਕਰ ਦਿਆਂਗੇ।
ਹੈਂ ਅਠੱਤੀ ਜੇ ਤਾਂ ਕੋਈ ਨਾ ਛੋੜ ਛੱਪਾ ਕਰਦੀ ਕੋਈ ਪੰਜ ਚਾਰ ਸੌ।
ਹਾਂ
ਨਹੀਂ ਠੀਕ ਹੈ। ਦੁੱਧ ਇਸ ਟਾਈਮ ਕਿੰਨਾ ਹੁਣ ਬੋਲਾ ਹੋਊਗਾ ਬਾਈ?
ਬੋਲਾ ਦਿਨ ਦਸ ਆ ਵੀਰੇ, ਦਸ ਕਿਲੋ ਹੀ ਹੋਊਗਾ,
ਕਿਆ ਬਾਤ, ਦੁੱਧ ਕਿੰਨਾ ਦੇ ਜੂਗੀ? ਤੇਰਾ ਤਜਰਬਾ ਕੀ ਕਹਿੰਦਾ ਯਾਰ?
ਚੌਦਾਂ ਪੰਦਰਾਂ ਕਿਲੋ ਪਾ ਜੂਗੀ ਵੀਰੇ।
ਦੇਣਾ ਚਾਹੀਦਾ ਯਾਰ ਹਨਾ।
ਹਾਂ ਵੀਰੇ।
ਬੱਚਾ ਦੇ ਵੱਛੀ ਹੈ ਕਿ ਬੱਚਾ ਇਹ?
ਬੱਛਾ ਵੀਰੇ, ਤੀਜਾ ਦਿਨ ਆ ਵੀਰੇ।
ਸੂਈ ਨੂੰ ਅੱਜ ਕਿੰਨਵਾਂ ਦੇਣਾ? ਠੀਕ ਆ ਬਈ, ਲਿਆਈ ਇਹਨੂੰ ਬਾਹਰ ਕੱਢੀ, ਤੋਰੀ ਬਣੀ ਜੀ। ਲੈ ਵੀ ਮਿੱਤਰੋ, ਨਿਆਣਾ ਪਾਉਣਾ ਜਾਂ ਨਾ, ਸੀਲ ਬਹੁਤ ਆ ਯਾਰ ਨਹੀਂ ਠੀਕ ਹੈ ਯਾਰ।
ਹਾਂ ਬਾਈ ਪੱਕੇ ਲੇਵੇ ਦੀ ਵੈੜ ਆ ਵੀਰੇ।
ਇਹੋ ਜਿਹੀ ਗਾਂ ਰੱਖੀ ਹੋਵੇ ਘਰੇ ਦੁੱਧ ਪੀਣ ਲਈ, ਨਾ ਤਾਂ ਨਜ਼ਰ ਲੱਗਦੀ ਹੈ ਯਾਰ। ਲਿਆ ਆ ਯਾਰ, ਕਈ ਵਾਰੀ ਇਹੋ ਜਿਹੀਆਂ ਗਾਈਆਂ ਸੁਖਵੀਰ ਬਾਈ ਦੁੱਧ ਚੰਗਾ ਦੇ ਜਾਂਦੀਆਂ।
ਹਾਂ ਬਾਈ ਇਹ ਨਹੀਂ ਪਤਾ ਯਾਰ।
ਮੈਂ ਸੱਚਾ ਵੀ ਕਿਤੇ ਵੀਡੀਓ ਬਣਾਉਣ ਗਈ ਪਰ ਕਿਹੜੇ ਪਰ ਚੇਤਾ ਨਹੀਂ ਹੁਣ ਮੈਨੂੰ, ਵੈੜ ਥੱਲੇ ਲੇਵਾ ਹੈ ਨਹੀਂ ਤੇ ਦੁੱਧ ਪੰਦਰਾਂ ਸੋਲਾਂ ਕਿਲੋ। ਮੈਂ ਵੀਡੀਓ ਪਾਤੀ, ਲੋਕ ਕਮੈਂਟਾਂ 'ਚ ਕਹੀ ਜਾਣ ਭਾਈ ਦੋ ਕਿਲੋ ਦੇ ਦੇ ਬਹੁਤ ਆ। ਉਹ ਪਤਾ ਨਹੀਂ ਡੈਰੀ ਵਾਲਾ ਲੈ ਗਿਆ ਸੀ ਕੋਈ ਅੰਮ੍ਰਿਤਸਰ ਦਾ ਬੰਦਾ, ਉਹਨੇ ਮੈਂ ਫਿਰ ਫੋਨ ਲਾ ਕੇ ਪੁੱਛਿਆ, ਮੈਂ ਕਿਹਾ ਦੁੱਧ ਹੈਗਾ ਕਿ ਨਹੀਂ ਬਾਈ?
ਉਹ ਵੀਰੇ ਕਹਿਣ ਨੂੰ ਤਾਂ ਬਥੇਰਾ।
ਸੋਲਾਂ ਕਿਲੋ ਦੁੱਧ ਚੋਈ ਜਾਂਦਾ ਕਹਿੰਦਾ।
ਥਣ ਵੇਖ ਕੱਢਿਆ ਵੈੜ ਨੇ ਵੀਰੇ।
ਨਹੀਂ ਠੀਕ ਹੈ ਬਾਈ।
ਇਹ ਕੁਦਰਤੀ ਦੁੱਧ ਤਾਂ ਪ੍ਰਮਾਤਮਾ ਵੱਲੋਂ ਲੱਗਾ ਹੁੰਦਾ ਯਾਰ, ਹਨਾ?
ਹਾਂਜੀ ਵੀਰੇ,
ਹੁਣ ਕਈ ਮਹੀਆਂ ਲੇਵਾ ਦਿਖਾਉਂਦੀਆਂ ਨਹੀਂ, ਦੁੱਧ ਬਾਰਾਂ ਬਾਰਾਂ ਕਿਲੋ ਦੇ ਜਾਂਦੀਆਂ, ਤੇ ਕਈ ਭਾਂਡਾ ਵੀਹ ਵੀਹ ਕਿਲੋ ਵਾਲਾ ਦਿਖਾਈ ਜਾਂਦੀ, ਦੁੱਧ ਛੇ ਕਿਲੋ ਰਹਿ ਜਾਂਦਾ, ਹਨਾ?
ਸਹੀ ਗੱਲ ਆ, ਜਮਾ ਸਹੀ ਆ ਵੀਰੇ।
ਤੇ ਆਹ ਵੀਰੇ ਦੋ।
ਇਹਦੇ ਥੱਲੇ ਵੀਰੇ ਦੁੱਧ ਸੱਤ ਕਿਲੋ ਖੁੱਲਾ ਹੋਊਗਾ ਪੂਰਾ, ਬਾਹਰ ਹੀ ਉਹ ਸੱਤ ਹੀ ਮੰਨੇ।
ਠੀਕ ਹੈ ਵੀਰੇ, ਮੂੰਹ ਮੈਂ ਵਿਖਾ ਦੇ ਦੀ ਬਈ।
ਚਵਾਈ ਚਵੂਈ ਨੂੰ ਬਹੁਤ ਵਧੀਆ ਵਾ।
ਤੋੜ ਦੇਗਾ ਥੋੜੀ ਮੈਂ?
ਤੋੜ ਦਿੰਨਾ ਵੀਰੇ।
ਹਾਂ, ਕਰ ਦੇ ਕਲੀਅਰ ਬਈ।
ਥੋੜੀ ਲਿੱਸੀ ਲਿੱਸੀ ਆ ਵੀਰੇ, ਸਾਂਭਣ ਵਾਲੀ ਆ ਗਾਂ।
ਹੂੰ ਹੂੰ
ਜੇ ਕਿਸੇ ਨੇ ਸਾਂਭ ਲਈ, ਇਹ ਨਹੀਂ ਪਤਾ ਦੁੱਧ ਇਹ ਵੀ ਨੌ ਕਿਲੋ ਕਰ ਜਾਵੇ।
ਹੂੰ ਜਾਤ ਵਾਲੀ ਆ, ਸਭ ਭੁੱਖੀਆਂ ਭੁੱਖੀਆਂ ਗਲੀਆਂ ਨਾ।
ਜਾਤ ਵਾਲੀ ਆ। ਹਾਂ, ਭੁੱਖੀਆਂ ਵੀਰੇ ਐ।
ਲੈ ਵੀਰੇ। ਅੱਛਾ, ਚੋਣ ਚਾਣ ਚੰਗਾ ਬਈ?
ਚੋਣ ਬਥੇਰਾ ਚੰਗਾ ਬਾਈ।
ਠੀਕ ਆ ਬਈ, ਠੀਕ ਆ ਵੀਰੇ। ਲੈ ਵੀ ਮਿੱਤਰੋ। ਅੱਛਾ, ਇੱਕ ਤੇ ਉਹ ਦੂਜੀ ਥੱਲੇ ਉਹ ਤੇ ਕਿੰਨਾ ਵੀਰੇ?
ਉਹਦੇ ਥੱਲੇ ਛੇ ਕਿਲੋ ਹੋਊ ਬਾਈ ਸਰਵੇ।
ਉਹਦੇ ਥੱਲੇ ਛੇ ਕਿਲੋ, ਠੀਕ ਆ।
ਉਹ ਬਾਈ ਸਵਾ ਮਹੀਨੇ ਦੀ ਗੱਭਣ ਦੱਸਿਆ ਵੈੜ ਆਪਾਂ ਨੂੰ, ਆਪਾਂ ਨਹੀਂ ਕਹਿੰਦੇ, ਬੰਦੇ ਫੁੱਲ ਗਾਰੰਟੀ ਦਿੰਦੇ ਸੀ ਬਾਈ।
ਹਾਂ, ਠੀਕ ਆ ਬਈ, ਠੀਕ ਆ ਵੀਰੇ। ਆਈ ਪ੍ਰਮਾਤਮਾ ਕਰੇ ਗੱਭਣ ਹੀ ਨਿਕਲੇ, ਹਨਾ?
ਹਾਂਜੀ ਬਾਈ।
ਉਹਦੇ ਥੱਲੇ ਦੁੱਧ ਛੇ ਕਿਲੋ ਹੀ ਆ ਬਈ।
ਹਾਂ ਬਾਈ,
ਇਹ ਜੋੜਾ ਹੀ ਦੇਣਾ, ਉਹ ਵੀ ਲਿਆ ਖੋਲ ਕੇ, ਫੇਰ ਹੀ ਰੇਟ ਕਰਦੇ ਜੋੜੇ ਦਾ ਹੀ। ਇਹ ਵੀ ਪਹੁੰਚ ਹੀ ਕਰਨੀ ਅੱਜ, ਫੜ ਲਓ ਫੜ ਲਓ ਵਾਲਾ ਕੰਮ ਹੀ ਕਰਨਾ ਬਸ। ਹੂੰ ਇਹ ਕਿੰਨਵਾਂ ਸੂਆ ਸੁਖਵੀਰ ਬਾਈ?
ਇਹਦਾ ਦੂਜਾ ਹੀ ਹੋਊ ਯਾਰ ਵੈੜ ਮੇਰੇ।
ਠੀਕ ਹੈ, ਬੈਠ ਚੰਗੀ ਅੰਗਾ ਪੈਰਾਂ ਦੀ ਨਾ। ਆਇਆ ਇੱਧਰ ਭੈਣੇ, ਇਹ ਕਾਹਤੋਂ ਕਰਦੀ? ਆ ਜਾ। ਹੂੰ
ਨਹੀਂ,
ਮੋੜ ਲੈ ਵੀਰੇ। ਲੈ ਵੀਰੇ ਫੋਨ ਦੇ ਬਾਈ। ਕਿੰਨੇ ਦੇ ਦੇ ਦਈਏ ਜੋੜਾ ਸੁਖਵੀਰ ਬਾਈ?
ਜੋੜਾ ਦੇ ਦਿਆਂਗੇ ਬੱਤੀ ਹਜ਼ਾਰ ਦਾ ਯਾਰ।
ਕਿੰਨੇ ਦਾ?
ਬੱਤੀ ਹਜ਼ਾਰ ਦਾ।
ਪਹੁੰਚ ਸੌ ਕਿਲੋਮੀਟਰ।
ਹਾਂ ਬਾਈ, ਕਰ ਦਿਆਂਗੇ।
ਹਾਏ ਹਾਏ ਹਾਏ, ਚੰਦਰਿਆ ਕੀ ਹੋ ਗਿਆ ਤੈਨੂੰ?
ਲੈ ਚਵਾਈ ਵੇਖ ਵੈੜਾਂ ਦੀ,
ਹੈਂ, ਕਮਾਈ ਘੱਟ ਤੇ ਜ਼ਿਆਦਾ ਹਨਾ ਟਿਕਾਣਾ। ਲੈ ਸੀਲ ਠੰਡੀਆਂ ਲੈ ਆਦਾ ਯਾਰ, ਮੱਛੀ ਮੋਟਰ ਲੱਗੀ ਚਵਾਈ ਯਾਰ। ਬਈ ਆਹ ਵੈੜ ਤਾਂ ਗੱਭਣ ਨਿਕਲੂਗੀ ਯਾਰ ਮੇਰਾ ਦਿਲ।
ਗੱਬਣਾ ਵੈੜ ਵੀਰੇ,
ਲੈ ਵੀ ਰੱਬਾ ਸੁੱਖ ਕਰੀ ਤੇ ਪ੍ਰਮਾਤਮਾ ਮਿਹਰ ਕਰੇ ਵੀ ਮੇਰੇ ਚੈਨਲ ਤੋਂ ਜਿਹੜਾ ਲੈ ਕੇ ਜਾਵੇ ਉਹਦੇ ਕੋਲੇ ਗੱਭਣ ਨਿਕਲੇ ਯਾਰ। ਪਰ ਜੇ ਗੱਭਣ ਨਿਕਲੀ ਫੋਨ ਲਾ ਕੇ ਦੱਸੀ ਜ਼ਰੂਰ ਭਰਾਵਾ ਜਿਹੜਾ ਲੈ ਕੇ ਜਾਏਗਾ।
ਵੇਖ ਚਵਾਈ।
ਨਹੀਂ ਸੀਲ ਵੀ ਹੈ ਨਾ ਬਈ। ਇੱਕ ਗੱਲ ਆ ਸੁਖਵੀਰ ਵੀਰੇ, ਤੂੰ ਭਰਾ ਵਾ ਮੇਰਾ, ਜਮਾਂ ਐਨ ਤਿੰਨਾਂ ਗਾਈਆਂ ਦਾ ਇੱਕੋ ਗੱਲ ਕਲੀਅਰ ਕਰਦੀ, ਦੁੱਧ ਚ ਤਾਂ ਹੋਵੇ ਵੀ ਜੇ ਕੋਈ ਕਿਲੋ ਘਾਟਾ ਤਾਂ ਹੁਣ ਦਾ।
ਮੈਂ ਨਾ ਵੀਰੇ ਕੰਡਾ ਲਿਆਵੇ ਆਪਦਾ ਕੋਈ ਵੀ, ਤੇ ਬਾਲਟੀ ਘਰੋਂ ਘਰੋਂ ਹੀ ਲਿਆਵੇ ਸਾਰਾ ਕੁਛ ਸਮਾਨ।
ਠੀਕ ਆ ਬਈ, ਤੇ ਮਿਣ ਕੇ ਲੈ ਜੇ, ਮਿਣ ਕੇ ਲੈ ਜੇ।
ਹਾਂ ਵੀਰੇ।
ਕੀ ਕਹਿੰਦੇ ਇਹਦੇ ਥੱਲੇ ਦਸ ਕਿਲੋ ਸਿੰਗਾਂ ਵਾਲੀ ਥੱਲੇ ਤੇ ਨੌ ਮੰਨ ਲਾ ਹਨਾ।
ਹਾਂਜੀ ਵੀਰੇ, ਨੌ ਮੰਨ ਲੈ ਵੀਰੇ, ਸੱਤ ਅੱਠ ਕਿਲੋ ਹੋਊਗਾ, ਸੱਤ ਮੰਨ ਕੇ ਆ ਜੇ ਜਿਹੜਾ ਮਰਜੀ।
ਹਾਂ, ਉਹ ਉਹਨਾਂ ਥੱਲੇ ਸੱਤ ਤੇ ਸੱਤ ਮੰਨ ਲਾ, ਤੇ ਉਹ ਪਰਲੀ ਥੱਲੇ।
ਛੇ ਕਿਲੋ ਵੀਰੇ,
ਠੀਕ ਆ ਬਈ। ਲੈ ਨਾਲੇ ਉਹ ਕਿੰਨੇ ਮਹੀਨੇ, ਸਵਾ ਮਹੀਨੇ ਦੀ? ਠੀਕ ਆ ਬਈ।
ਸਵਾ ਮਹੀਨੇ ਦੀ।
ਆਹ ਕੱਟੀਆਂ ਵੀ ਦੇ ਦਈਏ ਬਈ?
ਕੱਟੀਆਂ ਵੀ ਦੇ ਦਿਆਂਗੇ ਵੀਰੇ।
ਕਿੰਨੇ ਦੀਆਂ ਬਈ?
ਆਹ ਦੇ ਦਿਆਂਗੇ ਕੱਟੀ ਆਪਾਂ ਇੱਕੀ ਹਜ਼ਾਰ ਦੀ ਯਾਰ।
ਠੀਕ ਆ ਵੀਰੇ, ਕਿੰਨੇ ਚਿਰ ਦੀ ਆ ਬਈ ਇਹ?
ਤੇ ਇਹ ਹੋਊਗੀ ਸਾਲ ਤੋਂ ਤਾਂ ਉੱਤੇ ਹੀ ਹੋਊਗੀ, ਡੇਢ।
ਸਾਂਭਣ ਵਾਲੀ ਖੀਰੀ ਹੋਈ ਉਂਝ?
ਹਾਂ ਬਾਈ, ਖੀਰੀ ਆ।
ਠੀਕ ਆ ਬਈ। ਤੇ ਉਹ ਪਰਲੀ ਬਈ
ਪਰਲੀ ਹੋਊਗੀ ਸਾਲ ਦੀ ਯਾਰ ਕੱਟੀ, ਉਹ ਦੇ ਦਿਆਂਗੇ ਆਪਾਂ ਸਾਢੇ ਤੇਰਾਂ ਹਜ਼ਾਰ ਦੀ ਯਾਰ।
ਉਹ ਕਿੰਨੇ ਦੇ ਦਿਆਂਗੇ ਬਈ? ਠੀਕ ਆ। ਤੇ ਦੂਜੀ ਬਈ ਹੋਰ ਕਿਹੜੀ ਆ?
ਹੋਰ ਤਾਂ ਕੋਈ ਨਹੀਂ, ਦੋ ਹਜ਼ਾਰ ਕੀ।
ਬਸ ਇਹੀ ਆ। ਤੇ ਨੰਬਰ ਬਾਈ ਫਿਰ
ਚੁਰਾਨਵੇਂ ਛੇ ਤੇਤੀ ਉੱਨੀ ਨੌ ਸੌ ਸੱਤਰ, ਚੁਰਾਨਵੇਂ ਛੇ ਤੇਤੀ ਉੱਨੀ ਨੌ ਸੌ ਸੱਤਰ, ਬੱਧਨੀ ਕਲਾਂ, ਮੋਗਾ।
ਇੱਕ ਵਾਰੀ ਹੋਰ ਆਉਣ ਦੇ। ਠੀਕ ਆ। ਪਿੰਡ, ਜ਼ਿਲ੍ਹਾ ਤੇ ਪੈਂਦਾ ਨੇੜੇ ਬਰਨਾਲਾ।